ਕਿੰਨੇ ਦਿਨ ਤੋਂ ਕੰਮ ਕਰਦੇ ਹੋ ਡਿਪਾਰਟਮੈਂਟ ਸੇ ਬੈਕ ਹੋਏ ਚ ਇਹ ਹੋਗਾ ਬਚੇ 10 ਸਾਲ ਹੋ ਗਏ 25 30 ਸਾਲ ਹੋ ਗਏ ਸਫਾਈ ਚੰਗੀ ਚੱਲਦੀ ਹੈ ਥੋੜਾ ਚੱਕ ਹੋਏਦਾ ਰੋਜ਼ ਦਾ ਮਸ਼ੀਨਾਂ ਆਜੀ ਲੱਗੀਆਂ ਹੈ ਆਜੀ ਆਈ ਹੈ ਹਾਂ ਰੋਜ਼ ਹੀ ਨੇ ਜਾਂਦੇ ਚੱਕੇ ਉਸ ਤੋਂ ਸਰ ਰੋਜ਼ ਹੀ ਆਉਂਦਾ ਚਲੋ ਬਹੁਤ ਵਧੀਆ ਰੋਜ਼ ਹੀ ਆਉਂਦੀ ਹੈ ਰੋਜ਼ ਹੀ ਚੱਕਰ ਤੇ ਜਾਂਦਾ ਚਲੋ ਵਰਦੀ ਤੁਹਾਡੀ ਹਾਂ ਵਰਦੀ ਦਿਓ ਕਮਿਸ਼ਨਰ ਸਾਹਿਬ ਡਰੈਸ ਯੂਨੀਫਾਰਮ ਹਾਂ ਕਿੱਥੇ ਪਹ ਹੈ ਕਿੱਥੇ ਫਿਰ ਹੋ ਵਰਦੀ ਕਿੱਥੇ ਮੈਂ ਆ ਵੀ ਕਰ ਪਾਵਾਂ ਨਵੀਂ ਦੇਣੀ ਹੈ ਤੁਹਾਨੂੰ ਮਿਲਦੀ ਨਹੀਂ ਹੈਗੀ ਚਲੋ ਜੀ ਆ ਜੀ ਕਰ ਲੀਏ ਫਿਰ ਆਪਾਂ ਇੱਥੇ ਬਿਠਾ ਹੈ ਜੀ ਜੀ ਹੈ ਚਲੋ ਇੱਕ ਆਕਾ ਮਹਾਦੂਪਰ ਇੱਕ ਗੋਲੀ ਕਰਾ ਦੋ ਜੀ ਹੈ ਤੇ ਸਾਰਿਆਂ ਨੂੰ ਖਿਆਲ ਪਰ ਸਸਤੀ ਗੱਲ ਨੂੰ ਮਿਸਕਾ ਵਾਗਿਰੂ ਜੀ ਦਾ ਖਾਲਸਾ ਵਾਗਿਰੂ ਜੀ ਕੀ ਫਤਿਹ ਤੇ ਜਿਵੇਂ ਕਿ ਰੂਟੀਨ ਤਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵਾਲੋ ਸੀ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇਨਸਪੈਕਸ਼ਨ ਕਰਦੇ ਕਰਦੇ ਸੀ ਆਪਾਂ ਤੇ ਅੱਜ ਅਸੀਂ ਪਹੁੰਚੇ ਆ ਪਟਿਆਲਾ ਤੇ ਅਸੀਂ ਤਕਰੀਬਨ 7 ਵਜੇ ਅਸੀਂ ਇੱਥੇ ਆ ਗਏ ਆ ਤੇ ਸਾਡਾ ਪੂਰਾ ਡਿਪਾਰਟਮੈਂਟ ਮੀਟਰ ਸਾਹਿਬ ਡੀਸੀ ਸਾਹਿਬਾਂ ਸਾਡਾ ਮੇਰ ਸਾਹਿਬਾਂ ਤੇ ਜਿੰਨੇ ਵੀ ਅਹੁਦੇਦਾਰ ਹੈ ਸਾਡੇ ਸਾਡੇ ਨਾਲ ਨੇ ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅਨੁਝਿਖੇ تھے ਆ ਗਏ ਅੱਜ ਪਟਿਆਲਾ ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ ਨਾਮੀ ਸ਼ਹਿਰ ਹੈਗਾ ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ ਬੜੇ ਮੈਨੂੰ ਨਮੋਸ਼ੇ ਹੋਈ ਆ ਆਈ ਐਮ ਰੀਅਲੀ ਵੈਰੀ ਐਬਸੈਟ ਬਾਇ ਕਮਿਸ਼ਨਰ ਸਾਹਿਬ ਮੇਰੇ ਨਾਲੀਏ ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਜਿਹੋ ਜਿਹੇ ਸਾਨੂੰ ਸ਼ਾਮਵਤ ਸਿੰਘ ਪਟਿਆਲਾ ਸਾਫ ਸੁੱਤਰਾ ਹੋਗਾ ਪਰ ਇਹੋ ਜਿਹੇ ਸਾਨੂੰ ਹਾਲਾਤ ਨਹੀਂ ਮਿਲੇ ਮੈਂ ਕਹੂੰਗਾ ਕਿ ਅਜੇ ਕੀ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ ਉਹਦੇ ਵਿੱਚ ਇਹਨਾਂ ਵੱਧ ਸਫਾਈ ਹੁੰਦੀ ਆ ਤੇ ਮੈਂ ਅੱਜ ਕਹੂੰਗਾ ਕਿ ਦਿੱਲੇ ਵੀ ਸਾਡੇ ਅਫਸਰ ਸਹਿਬਾਨ ਨੇ ਇਹ ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਮੈਂ ਕਹਿ ਰਿਹਾ ਕਿ ਜਾ ਰਿਹਾ ਵਾਰਨਿੰਗ ਦੇ ਕੇ ਜਾ ਰਿਹਾ ਕੱਲ ਤੋਂ ਨਹੀਂ ਅੱਜ ਤੋਂ ਹੀ ਕੰਮ ਤੇ ਲੱਗ ਜਾਓ ਠੀਕ ਹੈ ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਗਾ ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ ਤੇ ਮੈਨੂੰ ਰਿਜ਼ਲਟ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾ ਜਿੱਲੇ ਵੀ ਸਾਫ-ਸਫਾਈ ਹੈਗੀ ਉਹ ਜਿੱਲੇ ਵੀ ਸਾਈਡਸ ਦੇਖ ਕੇ ਅਸੀਂ ਇਹ ਪਤਾ ਜੀਵੀ ਪੁਆਇੰਟ ਆਉਂਦੇ ਸੈਕੰਡਰੀ ਪੁਆਇੰਟ ਆਉਂ ਤੇ ਅਸੀਂ ਚਾਹੁੰਦੇ ਕਿ ਪੂਰੇ ਸਾਫ ਹੋਣ ਮੈਂ ਅਗੇਨ ਮੈਂ ਵਿਸ਼ਵਾਸ ਹੁੰਦਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ ਸਰਪ੍ਰਾਈਜ਼ ਕਰਾਂਗੇ ਤੇ ਜੋ ਗੱਲ ਇਹ ਅਸੀਂ ਦੇਖੀ ਮੈਂ ਮੈਂ ਆਖ ਕਰਦਾ ਕਿ ਇਹਨਾਂ ਅਫਸਰਾਂ ਕੋਲੋਂ ਡਿਪਾਰਟਮੈਂਟ ਕੋਲੋਂ ਕਿਉਂ ਨਹੀਂ ਕਰੂਗਾ ਨਹੀਂ ਤਾਂ ਮੇਰੇ ਕੋ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ ਮੇਰੀ ਇਹ ਵਾਰਨਿੰਗ ਹੈ ਕਮਿਸ਼ਨ ਸਰ ਜੀ ਮੇਰ ਸਾਹਿਬ ਦੇਖੋ ਬਦਲ ਗਏ ਬਹੁਤ ਹੀ ਮੈਨੂੰ ਨਮਸ਼ੀ ਹੋਈ ਹੈ ਬਦਲ ਗਏ ਰੀਅਲੀ ਬਰੀ ਅਫਸਰ ਜੋ ਹਾਲਾਤ ਦੇਖਿਆ ਜੀ ਤੇ ਇਦਾਂ ਦੇ ਉੱਪਰ ਮੌਨਸੂਨ ਸੀਜ਼ਨ ਆ ਮੱਛੀ ਮੱਛਰ ਹੋ ਗਿਆ ਮੱਖੀ ਹੋ ਗਿਆ ਡੈਰੀਆ ਹੋ ਗਿਆ ਡੇਂਗੂ ਗੇ ਸ਼ੁਰੂ ਹੋ ਜਾਣਾ ਤੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ بڑے ਹਾਲਾਤ ਮਾਰੇ ਹੋ ਸਕਦੇ ਤੇ ਮੈਂ ਇਹ ਗੁੰਗਗੇ ਨੂੰ ਸੀਰੀਅਸਲੀ ਉਹਨੇ ਸੀਰੀਅਸ ਲੋ ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗ ਜੀ